ਜ਼ਿੰਦਗੀ ਦੇ ਵਿੱਚ ਹਰ ਚੀਜ਼ ਲਾਹੇ ਨੂੰ ਮੁੱਖ ਰੱਖ ਕੇ ਕੀਤੀ ਜਾਂਦੀ ਹੈ। ਮਨੁੱਖੀ ਅਧਿਕਾਰਾਂ ਦੇ ਵਿੱਚ ਜਦ ਕਸ਼ਮੀਰੀ ਪੰਡਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਕੋਲ ਪਹੁੰਚੇ ਨੇ, ਉਸ ਤੋਂ ਪਹਿਲਾਂ ਉਹਨਾਂ ਨੂੰ ਆਪਣੇ ਜੀਵਨ, ਆਪਣੇ ਧਰਮ ਨੂੰ ਬਚਾਉਣ ਦਾ ਕਿੱਥੋਂ ਵੀ ਲਾਹਾ ਨਹੀਂ ਸੀ ਪ੍ਰਾਪਤ ਹੋ ਰਿਹਾ। ਤੇ ਜਦ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇੱਕੋ ਇੱਕ ਦਾਤ ਗੁਰੂ ਨਾਨਕ ਸਾਹਿਬ ਦਾ ਘਰ ਜਿਹੜਾ ਬਾਂਹ ਫੜਨ ਵਾਲਾ ਹੈ, ਉਹ ਉੱਥੇ ਆ ਗਏ। ਇਹ ਇੱਕ ਬਹੁਤ ਵੱਡੀ ਗੱਲ ਸੀ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਅਸੀਂ ਹੁਣ ਤੁਹਾਡੇ ਧਰਮ ਨੂੰ ਬਚਾਉਣ ਚੱਲੇ ਹਾਂ, ਤੁਸੀਂ ਇੱਕ ਕੰਮ ਕਰਨਾ ਹੈ, ਤੁਹਾਡੇ ਕੋਲ ਜਿੰਨਾ ਗਿਆਨ ਤੇ ਜਿੰਨੀ ਵਿਦਵਤਾ ਹੈ ਉਹ ਗੋਬਿੰਦ ਰਾਏ ਜੀ ਦੀ ਵਿੱਦਿਆ ਦੇ ਲਈ ਤੁਸੀਂ ਪ੍ਰਬੰਧ ਕਰੋ। ਗੁਰੂ ਤੇਗ ਬਹਾਦਰ ਸਾਹਿਬ ਜੀ ਪੰਡਿਤ ਕਿਰਪਾ ਰਾਮ ਦੇ ਜਥੇ ਲਈ ਸ਼ਹਾਦਤ ਦੇਣ ਲਈ ਤੁਰੇ ਨੇ, ਜਿਹੜੇ ਕਸ਼ਮੀਰੀ ਪੰਡਿਤ ਨੇ, ਤੇ ਪਿੱਛੋਂ ਕਿਰਪਾ ਰਾਮ ਜੀ ਗੁਰੂ ਗੋਬਿੰਦ ਰਾਏ ਜੀ ਨੂੰ ਸੰਸਕ੍ਰਿਤ ਪੜ੍ਹਾ ਰਹੇ ਨੇ, ਵੇਦਾਂ ਸ਼ਾਸਤਰਾਂ ਦੇ ਗਿਆਨ ਦਾ ਪ੍ਰਬੰਧ ਕਰ ਰਹੇ ਨੇ। ਤੇ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਗੁਰੂ ਦੇ ਘਰ ਦੇ ਵਿੱਚ ਨਾਮ ਦਾ ਲਾਹਾ ਜਿਹੜਾ ਹੈ ਨਾ, ਉਹ ਕਈ ਗੁਣਾ ਵੱਧ ਕੇ ਪ੍ਰਾਪਤ ਹੁੰਦਾ ਹੈ। ਇਸ ਕਰਕੇ ਬਣੇ ਉਸਤਾਦ ਸੀ ਗੋਬਿੰਦ ਰਾਏ ਜੀ ਦੇ। ਸਮਾਂ ਆਇਆ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦਾ, ਉਸਤਾਦ ਚੇਲਾ ਬਣ ਗਿਆ ਤੇ ਜਿਹਨੂੰ ਸ਼ਾਗਿਰਦ ਬਣਾਇਆ ਸੀ ਉਹ ਗੁਰੂ ਹੋ ਗਿਆ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੋਲੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਲਾਹਾ ਜੀਵਨ ਦਾ ਹਰ ਕਾਰਜ ਲਈ ਮਨੁੱਖੀ ਲਾਹਾ ਲੱਭਦਾ ਹੈ ਜੀ। ਛੋਟੇ ਤੋਂ ਛੋਟੇ ਕੰਮ ਪਿੱਛੇ ਮੁਨਾਫਾ ਮੈਨੂੰ ਕੀ ਹੋ ਰਿਹਾ ਹੈ, ਮੈਨੂੰ ਮੁਨਾਫਾ ਮਿਲ ਰਿਹਾ, ਮੈਂ ਕੰਮ ਕਰਾਂਗਾ। ਜੇ ਮੁਨਾਫਾ ਨਹੀਂ ਹੈ ਫਿਰ ਇਸ ਕੰਮ ਕਰਨ ਨੂੰ, ਇਸ ਕਾਰਜ ਦੇ ਕੋਈ ਫਾਇਦਾ ਨਹੀਂ। ਹਰ ਇੱਕ ਕੰਮ ਦੇ ਪਿੱਛੇ ਲਾਹੇ ਦੀ ਗਰਜ ਹੈ। ਪਰ ਮਹਾਰਾਜ ਕਹਿੰਦੇ ਆ ਜਿਹੜਾ ਅਸਲ ਲਾਹਾ ਦੇਣ ਵਾਲੀ ਚੀਜ਼ ਸੀ ਉਸ ਲਾਹੇ ਨੂੰ ਤੂੰ ਭੁੱਲ ਗਿਆ ਬੰਦੇ। ਔਰ ਇਸੀ ਗੱਲ ਨੂੰ ਲਾਹੇ ਕੋ ਤੂੰ ਢੀਲਾ ਢੀਲਾ ਟੋਟੇ ਕੋ ਬੇਗ ਧਾਵੈ, ਮਹਾਰਾਜ ਜੀ ਦਾ ਇਹ ਬਚਨ ਹੈ। ਅਸਲ ਲਾਹੇ ਨੂੰ ਜਿੱਥੋਂ ਪ੍ਰਾਪਤ ਕਰਨਾ ਸੀ ਉੱਥੇ ਤੂੰ ਢਿੱਲ ਪਾਤੀ, ਆਲਸ ਆ ਗਿਆ, ਅੰਮ੍ਰਿਤ ਵੇਲਾ ਉੱਠਿਆ ਨਹੀਂ ਜਾਂਦਾ ਵੀ ਸਾਡੇ ਤੋਂ, ਦਲੀਲ ਹੈ, ਥਕੇ ਹੁੰਦੇ ਆ ਜੀ, ਲੇਟ ਸੌਂਦੇ ਆ, ਜਿੰਨੇ ਮਰਜ਼ੀ ਤੁਸੀਂ ਲੇਟ ਹੋਵੋ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਜਿਹੜੀ ਸਿੱਖ ਰਹਿਤ ਮਰਿਆਦਾ ਦਾ ਬਚਨ ਹੈ ਉਹ ਕਮਾਉਣਾ ਹੀ ਪਏਗਾ ਜੀ। ਔਰ ਇਹ ਲਾਹਾ ਹੈ ਜਿਹਨੂੰ ਬਾਣੀ ਦੇ ਵਿੱਚ ਜ਼ਿਕਰ ਹੈ, ਹਰ ਅੰਮ੍ਰਿਤ ਵੇਲੇ ਵੱਤੈ ਕਾ ਬੀਜਿਆ ਭਗਤ ਖਾਏ ਖਰਚ ਰਹੈ ਨਿਖੁਟੈ ਨਾਹੀ।
ਸੋ ਸਤਿਗੁਰ ਜੀ ਨੇ ਨਾਮ ਜਪਣ ਨੂੰ ਲਾਹਾ ਆਖਿਆ। ਆਰੰਭ ਤਾਂ ਅੰਮ੍ਰਿਤ ਵੇਲੇ ਤੋਂ ਹੈ, ਫਿਰ ਸੰਗਤ ਕਰੀਏ ਸਾਰਾ ਦਿਨ ਪ੍ਰਭੂ ਦਾ ਨਾਮ ਜਿੰਨਾ ਚਿਰ ਯਾਦ ਆਏ, ਜਿੱਥੇ ਸਮਾਂ ਮਿਲੇ ਚੌਕੜਾ ਲਾ ਕੇ ਇੱਕ ਜਪਜੀ ਸਾਹਿਬ ਹੀ ਪੜ੍ਹ ਲਈਏ, ਇੱਕ ਅਸ਼ਟਪਦੀ ਸੁਖਮਨੀ ਸਾਹਿਬ ਦੀ ਪੜ੍ਹ ਲਈਏ, ਪੰਜ ਦਸ ਮਿੰਟ ਵਾਹਿਗੁਰੂ ਜਪ ਲਈਏ। ਇਹੀ ਅਸਲ ਲਾਹਾ ਹੈ। ਦੇਵ ਗੰਧਾਰੀ ਪੰਜਵਾਂ, ਹਰ ਰਾਮ ਨਾਮ ਜਪ ਲਾਹਾ, ਗਤ ਪਾਵਹਿ ਸੁਖ ਸਹਿਜ ਆਨੰਦਾ। ਨਾਮ ਦੀ ਅਵਸਥਾ ਤੈਨੂੰ ਗਤੀ ਦੇਗੀ ਜੀਵਨ ਦੀ। ਇਹ ਰਹੁ ਰੀਤ ਦੇ ਵਿੱਚ ਬਾਕੀ ਸਭ ਕੁਝ ਤੂੰ ਤਿਆਗ ਦੇਗਾ, ਜਿੰਨਾ ਲਾਹਾ ਤੂੰ ਪ੍ਰਾਪਤ ਕੀਤਾ ਸਭ ਮਿੱਟੀ ਹੋਏਗਾ। ਇਹ ਲਾਹਾ ਤੈਨੂੰ ਅੱਗੇ ਅਹਿਸਾਸ ਦੇਗਾ। ਗਤ ਦਾ ਮਤਲਬ ਹੈ ਉੱਚੀ ਆਤਮਿਕ ਅਵਸਥਾ, ਉਹ ਅਵਸਥਾ ਜਿਹੜੀ ਤੇਰੇ ਨਾਲ ਨਿਭੇਗੀ। ਦੁੱਖਾਂ ਦੇ ਵਿੱਚ ਵੀ ਇਹ ਗਤ ਤੇਰੇ ਕੰਮ ਆਏਗੀ, ਇਹ ਲਾਹਾ ਤੇਰੇ ਕੰਮ ਆਏਗਾ। ਸੰਤੋਖ ਰੂਪ ਦੇ ਵਿੱਚ, ਚੰਗੇ ਗੁਣਾਂ ਦੇ ਵਿੱਚ, ਸਬਰ ਦੇ ਵਿੱਚ, ਨਿਵਣ ਸੋ ਅੱਖਰ ਖਵਣ ਗੁਣ ਦੀ ਇਹ ਅਵਸਥਾ ਤੇਰੇ ਅੰਦਰ ਵਰਤੇਗੀ, ਮਹਾਰਾਜ ਜੀ ਕਹਿੰਦੇ। ਔਰ ਇਸ ਅਵਸਥਾ ਦੇ ਨਾਲ ਵੱਡੇ ਵੱਡੇ ਦੁੱਖਾਂ ਦੇ ਪਹਾੜ ਵੀ ਤੂੰ ਆਪਣੇ ਸੀਨੇ ਦੇ ਸਨਮੁਖ ਰੱਖ ਕੇ ਜਰ ਜਾਏਗਾ, ਕੋਈ ਤੈਨੂੰ ਡੁਲਾ ਨਹੀਂ ਸਕੇਗਾ ਵੱਡੇ ਤੋਂ ਵੱਡਾ ਦੁੱਖ। ਮਹਾਰਾਜ ਕਹਿੰਦੇ ਇਹ ਗਤ ਹੈ, ਇਹ ਤਿਆਰੀ ਹੈ ਤੇਰੀ ਆਤਮਿਕ ਗੁਣਾਂ ਦੀ। ਗਤ ਪਾਵਹਿ ਸੁਖ ਸਹਿਜ ਆਨੰਦਾ। ਇੱਕ ਤੈਨੂੰ ਆਤਮਿਕ ਗੁਣ ਮਿਲਣਗੇ, ਦੂਸਰੇ ਸੁੱਖ ਤੇ ਸਹਿਜ ਤੇ ਆਨੰਦ ਦੀ ਪ੍ਰਾਪਤੀ ਹੋਏਗੀ। ਕਾਟੇ ਜਮ ਕੇ ਫਾਹਾ, ਜਮਾਂ ਦੀ ਫਾਹੀ ਇਹ ਨਾਮ ਵੱਢ ਦਿੰਦਾ। ਜਿੱਥੇ ਪ੍ਰਭੂ ਦਾ ਸਿਮਰਨ ਹੈ, ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾ ਹੂੰ ਨਾ ਧੂਣਹਿ ਛੁਟੈ ਨਿਕਟ ਨਾ ਜਾਇਓ ਦੂਤ। ਇਹ ਵੀ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਨੇ। ਜਿਹੜਾ ਨਾਮ ਜਪਦਾ ਮੌਤ ਦਾ ਭਉ ਵੀ ਦੂਰ ਹੁੰਦਾ ਹੈ।